ਕੋਈ ਕਾਨੂੰਨ ਨਹੀਂ, ਇਹਨਾਂ ਦੇ ਆਪਣੇ ਬਣਾਏ ਹੋਏ ਕਾਨੂੰਨ ਨੇ। ਗੁੰਡਾਗਰਦੀ ਹੈ ਜੀ ਪੰਜਾਬ 'ਚ।
ਜੀ।
ਗੁੰਡਾਗਰਦੀ ਹੈ, ਹੋਰ ਕੁਝ ਨਹੀਂ ਹੈਗਾ।
ਉਹ ਕਹਿੰਦਾ ਮਲਕੀਤੀ ਵੈਸੇ ਉਹਨਾਂ ਦੀ ਰਹੇਗੀ, ਪਰ ਕਬਜ਼ਾ ਨਹੀਂ ਸਾਰੀ ਉਮਰ ਛੁਡਾ ਸਕਦੇ, ਕਬਜ਼ਾ ਸਾਡੇ ਕੋਲ ਰਹੇਗਾ। ਇਹ ਮਾਲਕ ਉਹੀ ਰਹਿਣਗੇ, ਪਰ ਕਬਜ਼ਾ ਤੁਹਾਡੇ ਕੋਲ।
ਮਾਲਕ ਉਹੀ ਰਹਿਣਗੇ, ਕਬਜ਼ਾ ਖਾਲੀ ਨਹੀਂ ਹੋ ਸਕਦਾ, ਸਾਰੀ ਉਮਰ ਨਹੀਂ ਖਾਲੀ ਹੋ ਹਾਂ, ਜਿੱਥੇ ਮਰਜ਼ੀ ਭੱਜ ਲੈਣ, ਜਿਹਨਾਂ ਨੂੰ ਸਜ਼ਾ ਹੋਣੀ, ਸਜ਼ਾ ਵੀ ਪੂਰੀ ਹੋਣੀ।
ਇਹ ਸਾਰੀ ਉਮਰ ਹੁਣ ਗੱਲ ਸਮਝ ਆਈ, ਜਾਣੀ ਹੈ ਤਾਂ ਤੁਹਾਡਾ ਕਬਜ਼ਾ ਹੀ ਹੈ ਨਾ?
ਕਬਜ਼ਾ ਹੀ ਆ।
ਜੀ।
ਇਹ ਭਈਆ ਬਦਮਾਸ਼ ਹੈ ਭਈਆ, ਇਹ ਹੁਣ ਮੇਰੀ ਕੋਠੀ ਤੇ ਕਬਜ਼ਾ ਕਰਨਾ ਚਾਹੁੰਦਾ ਹੈ।
ਜੇ ਹੁਣ ਕਿਹਾ ਜਾਵੇ, ਸਿੱਧੇ ਤੌਰ ਦੇ ਉੱਤੇ ਕਿਹਾ ਜਾਵੇ ਕਿ ਅੱਜ ਕੱਲ ਰਿਸ਼ਤੇ ਸਿਰਫ ਧੋਖੇ ਤੇ ਜਾਂ ਪੈਸੇ ਦੇ ਮੁਹਤਾਜ ਰਹਿ ਗਏ ਨੇ।
ਚੋਰੀਆਂ ਕਰਨ ਦਾ, ਠੱਗੀਆਂ ਮਾਰਨ ਦਾ, ਇਹ ਬੰਦੇ ਦਾ ਨਾ ਠੱਗੀਆਂ ਮਾਰ ਕੇ ਹੁਣ ਇਹ ਘਰ ਨੂੰ ਆਪਣੀ ਫੈਮਿਲੀ ਨੂੰ ਪਾਲੂਗਾ। ਹੋਰ ਇਹਦਾ ਕੋਈ ਕੰਮ ਨਹੀਂ।
ਜੀ।
ਇਹਦਾ ਕੰਮ ਸਿਰਫ ਮੇਰੇ ਪ੍ਰਾਪਰਟੀ ਨੂੰ ਕਬਜ਼ਾ ਕਰਨ ਦਾ ਮਤਲਬ ਹੈ, ਹੋਰ ਕੋਈ ਮਤਲਬ ਇਹਦਾ।
ਸੋ ਇੱਕ ਜਿਹੜੀਆਂ ਤੁਸੀਂ ਫੋਟੋਆਂ ਭੇਜੀਆਂ ਨੇ ਸਾਡੇ ਵੱਲ, ਇਹਨਾਂ ਦੇ ਵੱਡੇ ਵੱਡੇ ਲੀਡਰਾਂ ਨਾਲ, ਉਹ ਕੌਣ ਨੇ, ਕੀ ਚੱਕਰ ਉਹਨਾਂ ਦਾ?
ਬਹਿਸ ਨਾਲ ਫੋਟੋ ਕਰਾਉਣਾ ਵੀ ਬਹਿਸ ਸਾਡਾ ਮਦਦ ਕਰਦਾ, ਮੈਨੂੰ ਡਰਾਉਣ ਕਰਕੇ, ਮੇਰੇ ਤੇ ਦਬਕਾ ਮਾਰਨ ਕਰਕੇ ਵੀ ਮੈਂ ਡਰ ਜੂੰਗੀ।
ਜੀ।
ਦੇਖੋ ਜੀ, ਮੇਰੀ ਕੋਠੀ ਸੀ, ਮੇਰਾ ਘਰ ਸੀ, ਮੈਂ ਲੋਕਾਂ ਦੇ ਘਰ ਕਮਰਿਆਂ ਦੇ ਵਿੱਚ ਜਾ ਕੇ ਰਹਿੰਦੀ ਹਾਂ, ਮੇਰੀ ਕੀ ਹਾਲਤ ਹੈ।
ਜਿਹੜੇ ਉਹ ਜਾਣੀ ਵੀ ਇਹਨੇ ਜਿਹੜੀ ਮੇਰੀ ਬਾਈਟ ਲਈ ਆ, ਬਾਈਟ ਵੀ ਮੇਰੀ ਧੱਕੇ ਨਾਲ ਲਈ ਹੈ ਇਹਨੇ, ਠੀਕ ਹੈ।
ਦੋਸਤੋ, ਤੁਸੀਂ ਇੱਕ ਵਾਰੀ ਆਹ ਵੀਡੀਓ ਦੇਖੋ ਤੇ ਖੁਦ ਦੱਸੋ ਇਸ ਵਿੱਚ ਕਿੱਥੇ ਧੱਕਾ ਕੀਤਾ ਗਿਆ।
ਜੇ ਅਸੀਂ ਤੁਹਾਡਾ ਹੁਣ ਵਰਜਨ ਲੈ ਲਈ, ਪੱਖ ਲੈ ਲਈ, ਕਰ ਲਈ ਕਵਰ?
ਲੈ ਲਓ। ਹਾਂਜੀ, ਲੈ ਲਓ, ਲੈ ਲਓ।
ਕੈਮਰਾ ਮਾਈਕ ਲਾ ਲਓ। ਨਹੀਂ, ਇਹਨਾਂ ਤੇ ਕੋਈ ਰਿਸ਼ੀ ਦੇ ਪਰਚੇ ਵੀ ਹੈਗੇ?
ਪਰਚੇ ਤਾਂ ਹੁਣ ਜੇ ਹੁਣ ਸਾਡੇ ਵਰਗੇ ਜੱਟਾਂ ਦੇ ਪਰਚੇ ਨਾ ਪਏ ਤਾਂ ਜੱਟ ਕਾਹਦੇ ਬੱਚੇ ਅਸੀਂ?
ਮਾਨਯੋਗ ਅਦਾਲਤਾਂ ਤੋਂ ਅਸੀਂ ਕੇਸ ਜਿੱਤ ਰਹੇ ਹਾਂ ਸਾਰੇ, ਠੀਕ ਹੈ। ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਸਾਨੂੰ ਪ੍ਰਾਪਰਟੀ ਦਾ ਕਬਜ਼ਾ ਮਿਲਿਆ।
ਦੋਸਤੋ, ਕੱਲ ਪੱਤਰਕਾਰ ਮਨੋਜ ਹੀਰਾ ਵੱਲੋਂ ਇੱਕ ਖਬਰ ਕੀਤੀ ਗਈ ਸੀ, ਜਿਸ ਵਿੱਚ ਇੱਕ NRI lady ਵੱਲੋਂ ਆਪਣੇ ਭਰਾ ਤੇ ਭਰਜਾਈ ਉੱਤੇ ਇਲਜ਼ਾਮ ਲਗਾਏ ਗਏ ਸੀ ਕਿ ਉਸ ਦੇ ਮਕਾਨ ਉੱਪਰ ਉਸ ਦੇ ਭਰਾ ਤੇ ਭਰਜਾਈ ਵੱਲੋਂ ਧੱਕੇ ਨਾਲ ਕਬਜ਼ਾ ਕੀਤਾ ਹੋਇਆ ਹੈ। ਤੇ ਜਦੋਂ ਦੂਜੇ ਪਾਸੇ ਭਰਾ ਤੇ ਭਰਜਾਈ ਦੇ ਪਰਿਵਾਰ ਵੱਲੋਂ ਪੱਖ ਸੁਣਿਆ ਗਿਆ ਤਾਂ ਉਹਨਾਂ ਵੱਲੋਂ ਸਾਫ਼ ਸ਼ਬਦਾਂ ਵਿੱਚ ਕਿਹਾ ਗਿਆ ਕਿ ਕੋਰਟ ਦੀ ਗਾਈਡਲਾਈਨ ਦੇ ਥਰੂ ਅਸੀਂ ਇਹ ਕਬਜ਼ਾ ਕੀਤਾ ਹੋਇਆ ਹੈ। ਤੇ ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਇਸ ਮਕਾਨ ਦੀ ਮਾਲਕੀ ਜੋ NRI lady ਦੇ ਨਾਮ ਹੀ ਰਹੂਗੀ, ਪਰ ਕਬਜ਼ਾ ਸਾਡਾ ਹੀ ਰਹੇਗਾ। ਤੇ ਜਿਸ ਤੋਂ ਬਾਅਦ ਦੋਨਾਂ ਪਾਸਿਆਂ ਦਾ ਪੱਖ ਸੁਣ ਕੇ ਇਹ ਖਬਰ ਚਲਾਈ ਗਈ। ਪਰ ਦੋਸਤੋ, ਇੱਥੇ ਤਾਂ ਉਹ ਗੱਲ ਹੋ ਗਈ, ਉਲਟਾ ਚੋਰ ਕੋਤਵਾਲ ਕੋ ਡਾਂਟੇ, ਵੀ ਜਿਸ ਪਰਿਵਾਰ ਤੇ ਕਬਜ਼ਾ ਕਰਨ ਦੇ ਆਰੋਪ ਲੱਗੇ ਨੇ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਰਿਸ਼ੀ ਕੁਮਾਰ ਨਾਮ ਦਾ ਸ਼ਖਸ ਵੱਲੋਂ ਅੱਜ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰਕੇ ਪੱਤਰਕਾਰ ਮਨੋਜ ਹੀਰਾ ਤੇ ਝੂਠੇ ਇਲਜ਼ਾਮ ਲਗਾਏ ਗਏ ਕਿ ਉਹ ਸਾਨੂੰ ਬਲੈਕਮੇਲ ਕਰ ਰਿਹਾ ਹੈ। ਪਰ ਦੋਸਤੋ, ਜਦੋਂ ਉਹਨਾਂ ਦਾ ਪੱਖ ਸੁਣਨ ਲਈ ਉੱਥੇ ਗਏ ਤਾਂ ਉਹਨਾਂ ਵੱਲੋਂ ਪੂਰੀ ਵੀਡੀਓ ਬਣਾਈ ਗਈ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਬਾਕੀ ਦੋਸਤੋ, ਉਹਨਾਂ ਦੇ ਘਰ ਦੇ ਬਾਹਰ ਕੈਮਰੇ ਵੀ ਲੱਗੇ ਹੋਏ ਸੀ। ਜੇ ਉਹਨਾਂ ਨੂੰ ਲੱਗਦਾ ਸੀ ਇਹ ਬਲੈਕਮੇਲਿੰਗ ਕਰਨ ਆਏ ਨੇ ਤਾਂ ਉਹਨਾਂ ਨੇ ਉਸੇ ਟਾਈਮ ਉਹ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕਿਉਂ ਨਹੀਂ ਕੀਤੀ? ਦੋਸਤੋ, ਸਾਡਾ ਕੰਮ ਹੁੰਦਾ ਵਾ ਸੱਚ ਨੂੰ ਅੱਗੇ ਲੈ ਕੇ ਆਉਣਾ, ਪਰ ਦੋਸਤੋ, ਜਦੋਂ ਇਦਾਂ ਦੇ ਲੋਕ ਫਸਦੇ ਨਜ਼ਰ ਆਉਂਦੇ ਨੇ ਤਾਂ ਉਹ ਇਦਾਂ ਦੀਆਂ ਚਾਲਾਂ ਤੇ ਉੱਤਰ ਆਉਂਦੇ ਨੇ ਤੇ ਝੂਠੇ ਇਲਜ਼ਾਮ ਲਗਾਏ ਜਾਂਦੇ ਨੇ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਿਵੇਂ ਕਿ ਇਸ ਸ਼ਖਸ ਵੱਲੋਂ ਕੀਤੀ ਜਾ ਰਹੀ ਆ। ਬਾਕੀ ਤੁਸੀਂ ਵੀ ਦੇਖੋ ਇੱਕ ਵਾਰੀ ਇਹ ਪੂਰੀ ਖਬਰ।
ਮੈਂ ਰਿਸ਼ੀ ਕੁਮਾਰ, ਤੁਸੀਂ ਜਾਣਦੇ ਹੋ। ਮੈਂ ਨਾ ਤੁਹਾਨੂੰ ਅੱਜ ਇੱਕ ਗੱਲ ਦੱਸਦਾ ਜੋ ਕਿ ਮਤਲਬ ਸਿੱਧੀ ਬਲੈਕਮੇਲਿੰਗ ਹੋ ਰਹੀ ਹੈ ਵੀ ਜੇ ਤਾਂ ਤੁਸੀਂ ਮਾਨਯੋਗ ਦੇਖੋ, ਕਿਸੇ ਨਾਲ ਧੱਕਾ ਹੁੰਦਾ ਹੈ ਨਾ, ਸਾਡੇ ਨਾਲ ਬਹੁਤ ਧੱਕਾ ਹੋਇਆ। 7 ਸਾਲਾਂ ਤੋਂ, 8 ਸਾਲਾਂ ਤੋਂ ਅਸੀਂ ਕੇਸ ਲੜ ਰਹੇ ਹਾਂ, ਠੀਕ ਹੈ। ਮਾਨਯੋਗ ਅਦਾਲਤਾਂ 'ਤੇ ਸਾਨੂੰ ਪੂਰਾ ਭਰੋਸਾ ਹੈ। ਮਾਨਯੋਗ ਅਦਾਲਤਾਂ ਤੋਂ ਅਸੀਂ ਕੇਸ ਜਿੱਤ ਰਹੇ ਹਾਂ ਸਾਰੇ, ਠੀਕ ਹੈ। ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਸਾਨੂੰ ਪ੍ਰਾਪਰਟੀ ਦਾ ਕਬਜ਼ਾ ਮਿਲਿਆ, ਠੀਕ ਹੈ। ਸਾਰਾ ਕੁਝ ਮਾਨਯੋਗ ਅਦਾਲਤਾਂ ਨੇ ਕਲੀਅਰ ਕਰਤਾ ਵੀ ਜਿਹੜੀ ਮੇਰੀ ਆਪਣੀ ਹੈਗੀ ਆ ਵਾਈਫ ਦੀ ਭੂਆ, ਭੂਆ ਸੱਸ ਮੇਰੀ ਲੱਗਦੀ ਹੈ, ਉਹਨੇ ਮੇਰੇ ਸਹੁਰੇ ਨਾਲ ਬੜਾ ਫਰੋਡ ਕੀਤਾ, ਮੇਰੇ ਨਾਲ ਬੜਾ ਫਰੋਡ ਕੀਤਾ, ਠੀਕ ਹੈ। ਉਹ ਮਾਨਯੋਗ ਅਦਾਲਤਾਂ ਨੇ ਆਪਣੇ ਆਰਡਰਾਂ ਦੇ ਵਿੱਚ, ਵੱਖ-ਵੱਖ ਆਰਡਰ ਨੇ ਜਿਹੜੇ ਅਸੀਂ ਕੇਸ ਜਿੱਤੇ ਨੇ, ਉਹਨਾਂ 'ਚ ਸਾਰਾ ਮੈਂਸ਼ਨ ਕਰਤਾ, ਠੀਕ ਹੈ। ਹੁਣ ਤੁਸੀਂ ਦੇਖੋ, ਜਿਹੜੇ ਤੇਜੀ ਸੰਧੂ ਵਾਲਾ ਮੈਟਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਉਹ ਜਨਾਨੀ ਨੇ ਕਿਵੇਂ ਆਪਣੇ ਕੱਪੜੇ ਪਾੜ ਲਏ, ਠੀਕ ਹੈ। ਆਪਣੇ ਕੱਪੜੇ ਪਾੜ ਕੇ ਮੇਰੇ ਤੇ ਝੂਠਾ ਪਰਚਾ ਦਰਜ ਕਰਾਇਆ। ਉਸ ਤੋਂ ਬਾਅਦ ਉਹਨੇ, ਉਹਦੇ ਟੱਬਰ ਨੇ, ਉਹਦੇ ਭਰਾਵਾਂ ਨੇ ਮਿਲ ਕੇ, ਜਦੋਂ ਮੇਰੇ ਤੇ ਪਰਚਾ ਦਰਜ ਸੀ, ਜਦੋਂ ਮੇਰੀ ਜ਼ਮਾਨਤ ਨਹੀਂ ਹੋਈ ਸੀ, ਉਹਨਾਂ ਨੇ ਮੇਰਾ ਸਮਾਨ ਚੋਰੀ ਕੀਤਾ ਸਾਰਾ 10-12 ਲੱਖ ਦਾ, ਠੀਕ ਹੈ। ਸਮਾਨ ਬਰਾਮਦ ਹੋ ਗਿਆ। 11 ਜਣੇ ਤੇ ਚੋਰੀ ਦਾ ਪਰਚਾ ਦਰਜ ਹੈ ਉਹਨਾਂ ਤੇ, ਚਲਾਨ ਪੇਸ਼ ਹੋ ਗਏ ਕੋਰਟ ਦੇ ਵਿੱਚ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਵੀ ਇਹ ਲੋਕ ਐਡੇ ਕੁ ਬੇਵਕੂਫ ਹਿੱਲ ਗਏ ਨੇ। ਮਤਲਬ ਇੱਕ ਹੀਰਾ, ਮਨੋਜ ਕੁਮਾਰ ਹੀਰਾ ਨਾਮ ਦਾ ਪੱਤਰਕਾਰ ਹੈ, ਪੱਤਰਕਾਰ ਹੈਗਾ ਨਹੀਂ ਹੈਗਾ, ਉਹਦੇ ਕੋਲ ਕੋਈ ਹੈਗੀ ਆ ਅਥਾਰਟੀ ਨਹੀਂ ਹੈਗੀ, ਰੱਬ ਜਾਣਦਾ। ਉਹ ਮੈਨੂੰ ਸਿੱਧਾ ਸਿੱਧਾ ਬਲੈਕਮੇਲ ਕਰ ਰਿਹਾ, ਠੀਕ ਹੈ। ਦੂਸਰੀ ਪਾਰਟੀ ਨਾਲ ਮਿਲ ਕੇ ਸਾਨੂੰ ਜਿਹੜਾ ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਸਾਨੂੰ ਜਿਹੜਾ ਕਬਜ਼ਾ ਮਿਲਿਆ ਪ੍ਰਾਪਰਟੀ ਦਾ, ਅਸੀਂ ਉੱਥੇ ਪੀਸਫੁਲੀ ਰਹਿ ਰਹੇ ਹਾਂ, ਠੀਕ ਹੈ। ਜੋ ਦੀਵਾਰਾਂ ਉਹਨਾਂ ਨੇ ਦੂਸਰੀ ਪਾਰਟੀ ਵੱਲੋਂ ਤੋੜੀਆਂ ਗਈਆਂ ਸੀ, ਉਹ ਅਸੀਂ ਆਪਣਾ ਕਰਵਾ ਕੇ ਉੱਥੇ ਸਟੇ ਕਰ ਲਿਆ, ਸਾਰਾ ਕੁਝ ਕਰ ਲਿਆ, ਠੀਕ ਹੈ। ਹੁਣ ਉਹ ਬੰਦਾ ਦੇਖੋ ਸਿੱਧੀ ਬਲੈਕਮੇਲਿੰਗ ਕਰ ਰਿਹਾ ਵੀ ਮੈਨੂੰ, ਕਹਿਣ ਦਾ ਮਤਲਬ ਹਰਾਸਮੈਂਟ ਲਾ ਲਓ। ਉਹਨੇ ਮਤਲਬ ਦੂਸਰੀ ਜਿਹੜੀ ਪਾਰਟੀ ਹੈ, ਉਹ ਕੋਲ ਠੇਕਾ ਲਿਆ ਹੋਇਆ ਵੀ ਇਹ ਪ੍ਰਾਪਰਟੀ ਕਹਿੰਦਾ ਖਾਲੀ ਕਰਾਉਣੀ ਆ ਮੈਂ, ਠੀਕ ਹੈ। ਹੁਣ ਤੁਸੀਂ ਦੇਖੋ ਵੀ ਜਿਹਦੀ ਚਲੋ ਮੈਂ ਵੀਡੀਓ ਰਿਕਾਰਡਿੰਗ ਵਗੈਰਾ ਕਰਕੇ ਮਾਨਯੋਗ ਸੀਪੀ ਸਾਹਿਬ ਨੂੰ ਕੰਪਲੇਂਟ ਦੇਤੀ। ਸੀਪੀ ਸਾਹਿਬ ਨੇ ਮਾਰਕ ਕਰਤੀ ਆਪਣੀ ADCP crime CA staff. ਮੈਂ ਇਸ ਟਾਈਮ ਉੱਥੇ ਹੀ ਖੜ੍ਹਾ, ਮੈਂ ਫੇਸਬੁੱਕ ਇਸ ਟਾਈਮ ਖੋਲ੍ਹ ਰਿਹਾ ਸੀ ਤੇ ਮੈਂ ਦੇਖਿਆ ਵੀ ਮਤਲਬ ਉਹਨਾਂ ਨੇ ਜਿਹੜਾ ਮਨੋਜ ਕੁਮਾਰ ਹੀਰਾ ਆਪਣੇ ਜਿਹੜਾ ਚੈਨਲ ਹੈ, ਵੈਬ ਚੈਨਲ, ਠੀਕ ਹੈ, ਉਹ 'ਤੇ ਖਬਰ ਚਲਾ ਰਿਹਾ ਅਮਰਜੀਤ ਦੇ ਥਰੂ। ਅਮਰਜੀਤ ਨੂੰ ਵੀਡੀਓ 'ਚ ਲਿਆ ਹੋਇਆ, ਠੀਕ ਹੈ। ਜੋ ਮੇਰੀ ਬਾਈਟ ਹੈ ਕੱਟ ਕੇ ਪੇਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਇਹ ਆ ਵੀ ਇਹ ਮੇਰੀ ਵੀਡੀਓ ਨਾ ਇਹਨੂੰ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਪੰਜਾਬ ਸਰਕਾਰ ਜਿਹੜੇ ਵੱਡੇ ਅਫਸਰ ਨੇ ਸਾਰੇ ਕੋਲ ਪਹੁੰਚ ਜਾਵੇ, ਠੀਕ ਹੈ, ਤਾਂ ਜੋ ਸੱਚ ਦਾ ਸੱਚ ਤੇ ਝੂਠ ਦਾ ਝੂਠ ਸਾਰਿਆਂ ਨੂੰ ਪਤਾ ਲੱਗ ਸਕੇ।
ਜਿਹੜੇ ਉਹ ਜਾਣੀ ਇਹਨੇ ਜਿਹੜੀ ਮੇਰੀ ਬਾਈਟ ਲਈ ਹੈ, ਬਾਈਟ ਵੀ ਮੇਰੀ ਧੱਕੇ ਨਾਲ ਲਈ ਹੈ ਇਹਨੇ, ਠੀਕ ਹੈ।
ਦੋਸਤੋ, ਤੁਸੀਂ ਇੱਕ ਵਾਰੀ ਆਹ ਵੀਡੀਓ ਦੇਖੋ ਤੇ ਖੁਦ ਦੱਸੋ ਇਸ ਵਿੱਚ ਕਿੱਥੇ ਧੱਕਾ ਕੀਤਾ ਗਿਆ।
ਜੇ ਅਸੀਂ ਤੁਹਾਡਾ ਹੁਣ ਵਰਜਨ ਲੈ ਲਈ, ਪੱਖ ਲੈ ਲਈ, ਕਰ ਲਈ ਕਵਰ ਕਰ ਲਈ, ਕੈਮਰਾ ਮਾਈਕ ਲਾ ਲਓ।
ਲੈ ਲਓ ਜਿੱਦਾਂ, ਹਾਂਜੀ ਲੈ ਲਓ, ਲੈ ਲਓ। ਇਹਨੇ ਕੀ ਕੀਤਾ ਬੰਦੇ ਨੇ, ਮੇਰੀ ਬਾਈਟ ਲੈ ਕੇ ਜੋ ਦੋ ਕੁ ਲਫ਼ਜ਼ ਸੀਗੇ ਉਹ ਮੇਰੇ ਮੂੰਹੋਂ ਕਹਿਣ ਦਾ ਮਤਲਬ ਜਿਹੜੇ ਮੈਂ ਕਿਹਾ ਵੀ ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਸਾਨੂੰ ਕਬਜ਼ਾ ਮਿਲਿਆ, ਠੀਕ ਹੈ। ਉਹਨੇ ਉਨਾ ਕੁ ਕਰਕੇ ਬਾਕੀ ਕੱਟ ਕੇ ਕਬਜ਼ਾ ਕਬਜ਼ਾ ਦੀ ਵੀਡੀਓ ਚਲਾ ਰਿਹਾ, ਠੀਕ ਹੈ। ਹੁਣ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ, ਜੇ ਮਤਲਬ ਪੰਜਾਬ ਸਰਕਾਰ ਨੂੰ, ਵੱਡੇ ਅਫਸਰਾਂ ਨੂੰ, ਦੇਖੋ ਬੰਦਾ ਜੇ ਕਿਸੇ ਨਾਲ ਧੱਕਾ ਹੁੰਦਾ ਮਾਨਯੋਗ ਅਦਾਲਤਾਂ ਕੋਲ ਜਾਂਦਾ ਨਾ, ਅਸੀਂ ਅਦਾਲਤਾਂ ਤੋਂ ਸਾਰਾ ਕੋਈ ਕੇਸ ਜਿੱਤ ਗਏ, ਠੀਕ ਹੈ। ਉਹ ਇਹ ਬੰਦਾ ਜਿਹੜਾ ਹੁਣ ਮਨੋਜ ਸਿੰਘ ਹੀਰਾ, ਮਨੋਜ ਕੁਮਾਰ ਹੀਰਾ, ਠੀਕ ਹੈ, ਇਹਦਾ ਕਿਹੜਾ ਚੈਨਲ ਆ ਰੱਬ ਜਾਣਦਾ। ਇਸ ਬੰਦੇ ਨੇ ਦੇਖੋ ਠੇਕਾ ਲੈ ਲਿਆ ਵੀ ਜਿਹੜਾ ਮਾਨਯੋਗ ਅਦਾਲਤਾਂ ਨੇ ਸਾਨੂੰ ਕਬਜ਼ਾ ਦਿੱਤਾ, ਡਿਗਰੀ ਕੀਤਾ ਕੇਸ ਸਾਨੂੰ ਜੋ ਵੀ ਸਾਡੇ ਫੇਵਰ 'ਚ ਕੀਤਾ, ਇਹ ਕਹਿੰਦਾ ਮੈਂ ਤੁਹਾਡੇ ਤੋਂ ਖਾਲੀ ਕਰਾਉਣਾ ਜੀ, ਠੀਕ ਹੈ। ਹੁਣ ਤੁਸੀਂ ਦੱਸੋ, ਤੁਸੀਂ ਸਾਰੇ ਜੇ ਜਾਣਦੇ ਹੋ ਤੇਜੀ ਸੰਧੂ ਬਾਰੇ ਜੇ, ਠੀਕ ਹੈ, ਇਹਦੇ ਭਰਾਵਾਂ ਬਾਰੇ ਜੋ ਇਹਨਾਂ ਨੇ ਸਾਡੇ ਨਾਲ ਕੀਤਾ। ਜਿਹੜਾ ਤੇਜੀ ਸੰਧੂ ਵਾਲਾ ਪ੍ਰੋਪਰਟੀ ਦਾ ਮੈਟਰ ਸੀਗਾ, ਉਹ ਵੀ ਮੈਂ ਕੇਸ ਜਿੱਤ ਗਿਆ ਜੀ। ਮਾਨਯੋਗ ਅਦਾਲਤ ਨੇ ਮੇਰੇ ਹੱਕ ਦੇ ਵਿੱਚ ਡਿਗਰੀ ਕਰਤਾ ਕੇਸ ਉਹ, ਠੀਕ ਹੈ। ਉੱਥੇ ਪੀਸਫੁਲੀ ਮੈਂ ਕੰਮ ਕਰ ਰਿਹਾ, ਠੀਕ ਹੈ। ਇਹ ਫੇਰ ਕਹਿਣ ਦਾ ਮਤਲਬ ਮੇਰਾ ਬਾਰ-ਬਾਰ ਸਮਾਨ ਹਰਾਸਮੈਂਟ ਕਰ ਰਿਹਾ, ਸਮਾਨ ਚੋਰੀ ਕਰ ਰਿਹਾ, ਠੀਕ ਹੈ। ਉਹਦੀ ਵੀ ਚਲੋ ਦਰਖਾਸਤਾਂ ਮੇਰੀ ਚੱਲਦੀਆਂ ਪਈਆਂ ਨੇ। ਮੇਰਾ ਲਾਈਵ ਆਉਣ ਦਾ ਸਿਰਫ ਇੰਨਾ ਕੁ ਮਤਲਬ ਸੀਗਾ ਵੀ ਜਿਹੜਾ ਮਨੋਜ ਕੁਮਾਰ ਹੀਰਾ, ਇਹ ਇੱਕ ਬਲੈਕਮੇਲਰ ਆ ਬੰਦਾ, ਤੇ ਇਹਦਾ ਮਾੜਾ ਤੁਸੀਂ ਦੇਖੋ ਨਾ ਮੇਰੀ ਵੀਡੀਓ ਜਿਹੜੀ ਇਹ ਸ਼ੇਅਰ ਕਰ ਦਿਓ ਤਾਂ ਜੋ ਮਾਨ ਸਰਕਾਰ ਤੱਕ ਇਹ ਪਹੁੰਚ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ।
ਇਹ ਰਿਸ਼ੀ ਕੌਣ ਹੈ ਜੀ?
ਇਹਨਾਂ ਨੂੰ ਪਤਾ ਹੀ ਹੋਊਗਾ, ਜਿਹੜੇ ਲੈ ਕੇ ਆਉਂਦੇ ਸਭ ਪਤਾ ਹੁੰਦਾ ਅਗਲਿਆਂ ਨੂੰ।
ਨਹੀਂ ਨਹੀਂ, ਤੁਹਾਡੇ ਕੀ ਲੱਗਦੇ ਨੇ
ਮੇਰਾ ਜਮਾਈ ਲੱਗਦਾ।
ਰਿਸ਼ੀ? ਤੁਹਾਡੇ ਜਵਾਈ ਨੇ ਇਹ?
ਹਾਂ, ਜੇ ਥੋੜੀ ਜੇ ਜਮਾਈ ਮੈਂ ਸੱਸ ਲੱਗਦੀ ਆ ਤਾਂ ਮੈਂ ਉਹਨਾਂ ਦੇ ਕੋਈ ਦਖਲਅੰਦਾਜ਼ੀ ਦਿੱਤੀ ਹੋਵੇ। ਮੈਂ ਤਾਂ ਕਿਸੇ ਕੇਸ ਦੇ ਵਿੱਚ ਦਖਲਅੰਦਾਜ਼ੀ ਨਹੀਂ।
ਨਹੀਂ ਨਹੀਂ, ਇਹਨਾਂ ਤੇ ਕੋਈ ਰਿਸ਼ੀ ਦੇ ਪਰਚੇ ਵੀ ਹੈਗੇ?
ਪਰਚੇ ਤਾਂ ਹੁਣ ਜੇ ਹੁਣ ਸਾਡੇ ਵਰਗੇ ਜੱਟਾਂ ਦੇ ਪਰਚੇ ਨਾ ਪਏ ਤਾਂ ਜੱਟ ਕਾਹਦੇ ਬੱਚੇ ਅਸੀਂ? ਸਾਡੇ ਤਾਂ ਪਰਚੇ ਉਹ ਕਰਾਉਂਦੀ ਝੂਠੇ ਕਰਾਈ ਜਾਂਦੀ, ਉਹਦਾ ਫਾਇਦਾ ਕੀ? ਝੂਠੇ ਪਰਚਿਆਂ ਦਾ ਕੀ ਹੁੰਦਾ?
ਇਹ ਜਗ੍ਹਾ ਕਿੰਨਾ ਦੀ ਵੈਸੇ?
ਇਹ ਸਾਡੀ ਹੈ ਜਗ੍ਹਾ।
ਜਿੱਦਾਂ ਉਹ ਕਾਗਜ਼ ਦਿਖਾ ਰਹੇ ਨੇ, ਉਹ ਕਹਿੰਦੇ ਵੀ ਇਹਦੇ ਤੇ ਤੁਹਾਡੇ ਤੇ ਇੱਕ ਪਰਚਾ ਹੋਇਆ ਤੁਹਾਡੇ ਵੀ ਨਕਲੀ ਕਾਗਜ਼ ਬਣਾਉਂਦਾ।
ਪਰਚਾ ਹੋਇਆ, ਪਰਚੇ ਤਾਂ ਹੁਣ 50 ਕਰਨੇ ਨੇ। ਇਸ ਜਗ੍ਹਾ ਦੇ ਪਿੱਛੇ 2 ਕਿੱਲੇ ਵਿਕੇ ਹੋਏ ਨੇ ਮੇਰੇ, ਮੇਨ ਸੜਕ ਦੇ ਉੱਤੇ, ਸਕੇ ਭੈਣ ਭਾਈ ਦਾ ਰੌਲਾ, ਤੀਜੇ ਬੰਦੇ ਦਾ ਉਹਦੇ ਵਿੱਚ ਕੋਈ ਰੌਲਾ ਨਹੀਂ।
ਅੱਛਾ, ਕਾਰਨ ਓਏ ਹੋਏ ਜੀ, ਅਸੀਂ ਦੇਖੋ ਜੀ ਪੱਤਰਕਾਰ, ਸਾਨੂੰ ਤਾਂ ਬੁਲਾਇਆ ਗਿਆ, ਮੈਂ ਤਾਂ ਪੱਖ ਸੁਣਨਾ ਜੀ, ਮੈਂ ਤਾਂ ਤੁਹਾਨੂੰ ਉੱਦਾਂ ਗੱਲ ਕਰ ਰਿਹਾ ਵੀ ਕੀ ਚੱਕਰ ਆ, ਗੱਲ ਪਤਾ ਸਮਝ ਤਾਂ ਲੱਗੇ।
ਨਹੀਂ ਚੱਲ ਇਹਨਾਂ ਨੇ ਤਾਂ ਪਤਾ ਕਿ ਦੋਨਾਂ ਦੇ ਪੱਖ ਸੁਣਨਾ ਇਹਨਾਂ ਦਾ, ਦੋਨਾਂ ਦਾ ਪੱਖ ਲੈਣਾ। ਅਸੀਂ ਵੀ ਮੈਂ ਜਦੋਂ ਆਈ ਹਾਂ ਨਾ
ਨਹੀਂ, ਉਹ 'ਚ ਕਾਗਜ਼ ਪੱਤਰ ਤੁਹਾਡੇ ਨਾਂ ਦੇ ਲੱਗੇ ਹੋਏ ਆ ਵੀ ਤੁਸੀਂ ਮਾਲਕੀ ਸ਼ੋਅ ਕੀਤੀ ਸੀ?
ਦੁਬਾਰਾ ਮਿਲਿਆ ਤਾਂ
ਮਾਲਕ, ਹੁਣ ਸ਼ੁਰੂ ਤੋਂ ਮੈਂ ਹੀ ਮਾਲਕ ਸੀਗੀ, ਜਦ ਮੈਂ ਹੀ ਰੱਖਦੀ ਸੀ, ਮੈਂ ਹੀ ਕਰਦੀ ਸੀ।
ਰਹਿੰਦੇ ਇਹੀ ਸੀਗੇ।
ਆ ਨਿੱਕੇ ਨਿੱਕੇ ਇਹਨਾਂ ਨੂੰ ਵੀ ਪਤਾ ਸਾਰਿਆਂ ਨੂੰ।
ਉਹ ਭੈਣ ਜੀ, ਮੇਰਾ ਪੁੱਛਣ ਦਾ ਸਵਾਲ ਆ ਵੀ ਤੁਸੀਂ ਮਾਲਕ ਉਹ ਕਿ ਤੁਹਾਡੇ ਨਾਂ ਤੇ ਪ੍ਰਾਪਰਟੀ ਸੀ ਕਿ ਸਿਰਫ ਉੱਦਾਂ ਹੀ ਤੁਸੀਂ ਜਿਹੜੇ ਕਿ ਸਾਂਭ ਸੰਭਾਲ ਦੇ ਮਾਲਕ ਹੋ?
ਸਾਂਭ ਸੰਭਾਲਦੇ ਨਹੀਂ, ਮੇਰੇ ਵਿਆਹ ਨੂੰ ਕਿਹਾ ਗਿਆ ਕਿ ਇਹ ਤੁਹਾਡੀ ਆ। ਮੇਰੇ ਨਾਲ ਧੋਖਾ ਹੋਇਆ ਹੋਇਆ ਇਸ ਘਰ ਦਾ, ਇਸ ਘਰ ਦਾ ਮੇਰੇ ਨਾਲ ਧੋਖਾ ਹੋਇਆ। ਮੈਨੂੰ ਬਾਅਦ ਚ ਪਤਾ ਲੱਗਿਆ ਜਦੋਂ ਉਹ ਬੰਦਿਆਂ ਦੇ ਨਾਲ ਰਲ ਕੇ ਇਹਨਾਂ ਨੇ ਗੇਮ ਖੇਡੀ ਵੀ ਇਹਨੂੰ ਕਿਵੇਂ ਕੱਢੀਏ ਆਪਾਂ, ਤਾਂ ਇਹ ਕਹਿੰਦੇ ਕੋਠੀ ਬਣਾਉਣੀ ਆ।
ਇਹ ਪ੍ਰਾਪਰਟੀ ਕਿਹਦੇ ਨਾਂ ਤੇ ਸੀ?
ਹਾਂਜੀ ਪੱਤਰਕਾਰ ਸਾਹਿਬ, ਕੀ ਹਾਲ ਨੇ?
ਹਾਂ ਬਈ,
ਹਾਂਜੀ ਦੱਸੋ।
ਕਿੱਦਾਂ?
ਹੁਕਮ ਕਰੋ।
ਹੁਕਮ ਕੁਛ ਨਹੀਂ, ਸਾਨੂੰ ਤਾਂ ਇੱਥੇ ਬੁਲਾਇਆ ਕੇ ਸਿਰਫ ਪੱਖ ਲੈਣ ਆਏ ਸੀਗੇ।
ਕਹਿੰਦੇ ਰੀਸੀ ਕੌਣ ਆ? ਮੈਂ ਕਿਹਾ ਮੇਰੇ ਜਮਾਈ ਆ।
ਮੈਂ ਦੱਸਤਾ ਸੀ ਸਾਡੀ ਬੇਲ ਹੋ ਗਈ ਹੈ, ਠੀਕ ਹੈ।
ਕਰਾਣਾ। ਅੱਛਾ।
ਹਾਈ ਕੋਰਟ ਦੀ ਡਾਇਰੈਕਸ਼ਨ ਸਾਨੂੰ ਕਬਜ਼ਾ ਮਿਲਿਆ, ਠੀਕ ਹੈ। ਇਹ ਜਿਹੜੇ ਬੰਦਿਆਂ ਦੇ 11 ਜਣੇ ਦੀ ਚੋਰੀ ਦਾ ਪਰਚਾ, ਮੇਰਾ 10-12 ਲੱਖ ਦਾ ਸਮਾਨ ਚੋਰੀ ਕੀਤਾ ਇਹਨਾਂ ਨੇ।
ਨਹੀਂ, ਇਹ ਜਿਹੜਾ
ਇਹਨਾਂ ਦਾ ਆਹ ਪ੍ਰਾਪਰਟੀ ਨਾਲ ਕੋਈ ਲੈਣਾ ਦੇਣਾ ਨਹੀਂ।
ਇਹ
ਇਹਨਾਂ ਦਾ ਕੋਈ ਨਹੀਂ, ਇਹ ਜਾਣੇ ਕਣੇ ਤੇ ਇਹ
ਇਹ ਕਿਵੇਂ ਖੜੇ ਨੇ ਇੱਥੇ?
ਪਰਮਿੰਦਰ ਕੌਰ, ਸ਼ੀਲਾ ਰਾਣੀ, ਮੇਰੀ ਗੱਲ ਸੁਣ।
ਥੋੜੀ ਵੀ ਆਪਾਂ ਉਹ ਕਰਨਾ ਕਿ ਪਾਪਾ ਕਰਨਾ ਵੀਰ ਜੀ।
ਇੱਧਰ ਆ ਜਾਓ ਮੰਮੀ, ਤੁਸੀਂ ਉਹਨਾਂ ਨਾਲ ਗੱਲ ਹੀ ਨਹੀਂ ਕਰਨੀ।
ਨਹੀਂ, ਇੱਕ ਮਿੰਟ, ਮੈਂ ਪੁੱਛ
ਉਹ ਬੰਦੇ ਨੇ ਵੀ, ਤੁਸੀਂ ਇੱਧਰ ਆ ਜਾਓ, ਛੱਡੋ ਪਰਾਂ।
ਇਹ 420 120 ਵੀ IPS।
ਨਹੀਂ ਵੀਰ ਜੀ, ਇਹ ਦੱਸੋ ਮੈਂ ਤੁਹਾਡੇ ਕੋਲ ਰੌਲੇ ਦੇ ਵਿੱਚ ਇਹ ਮੇਰਾ ਰੌਲਾ ਨਾ
ਉਹ ਵੀਰੇ ਇਹ ਝੂਠੀ ਆ ਸਾਰੀ ਇਹ, ਅਸੀਂ ਕੋਰਟ 'ਚ ਸਾਰਾ ਜਵਾਬ ਦੇਤਾ।
ਹੂੰ ਹੂੰ ਅੱਛਾ।
ਹਾਂ, ਇਹ ਤਾਂ ਇਹਨਾਂ ਉਲਟਾ ਪਰਚਾ ਹੋਣਾ ਇਹਨਾਂ ਤੇ।
ਇਹ ਉਹ ਨਹੀਂ, ਇਹ ਜਗ੍ਹਾ ਤੇ।
ਸ਼ੀਲਾ ਰਾਣੀ ਸਾਡੀ ਕਿਰਾਏਦਾਰ ਸੀਗੀ, 10 ਸਾਲ ਪਹਿਲਾਂ ਦੀ ਗੱਲ ਹੈ।
ਅੱਛਾ। ਅੱਛਾ।
2019 'ਚ ਅਮਰਜੀਤ ਨੂੰ ਪਤਾ ਲੱਗ ਗਿਆ ਸੀ ਵੀ ਸ਼ੀਲਾ ਰਾਣੀ ਸੀ ਕਿਰਾਏਦਾਰ, ਸ਼ੁਰੂ ਤੋਂ ਕਿਰਾਏ, ਸਾਰੇ ਮਹੱਲੇ ਨੂੰ ਪੁੱਛ ਲਓ, ਕਿਰਾਏਦਾਰ ਅਸੀਂ ਰੱਖਦੇ ਹਾਂ।
ਅੱਛਾ। ਇੱਥੇ ਕਿੰਨੀ ਦੇਰ ਤੋਂ ਤੁਸੀਂ ਰਹਿ ਰਹੇ ਹੋ?
ਇਹ ਮੰਮੀ ਦਾ ਜਦੋਂ ਵਿਆਹ ਹੋਇਆ, ਮੇਰੇ ਮਦਰ ਇਨ ਲਾਅ ਨੇ, ਆਹ ਸਾਰੇ ਮਹੱਲੇ ਵਾਲਿਆਂ ਨੂੰ ਪੁੱਛ ਲਓ, ਵਿਆਹ ਕੇ ਇੱਥੇ ਆਏ ਨੇ।
ਹੂੰ। ਅੱਛਾ।
ਸਾਡੇ ਗੋਪਾਲ ਸਿੰਘ ਨਾਂ ਦਾ ਬੰਦਾ ਜਾਲੀ ਖੜਾ ਕਰਕੇ ਇਹਨੂੰ ਕਬਜ਼ਾ ਖਾਲੀ ਕਰਾ ਲਿਆ 2019 'ਚ।
ਅੱਛਾ। ਅੱਛਾ।
ਸਮਾਨ ਇਹਨਾਂ ਦਾ ਸੜਕ ਤੇ ਬਾਹਰ ਸਿੱਟਤਾ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਵਾਪਸ ਕਬਜ਼ਾ ਲਿਆ, ਬਾਈ ਕੋਰਟ ਸਾਨੂੰ ਕਬਜ਼ਾ ਮਿਲਿਆ।
ਹੂੰ। ਉਹ ਤੁਹਾਡੇ ਜੇ ਅਸੀਂ ਤੁਹਾਡਾ ਹੁਣ ਵਰਜਨ ਲੈ ਲਈ, ਪੱਖ ਲੈ ਲਈ, ਕਰ ਲਈ, ਕਵਰ ਕਰ ਲਈ।
ਲੈ ਲਓ ਜਿੱਦਾਂ, ਹਾਂਜੀ ਲੈ ਲਓ, ਲੈ ਲਓ।
ਕੈਮਰਾ ਮਾਈਕ ਲਾ ਲਓ। ਉਹ ਮਾੜਾ ਕਾਗਜ਼ ਵੀ ਦਿਖਾ ਲਓ, ਕੋਈ ਇਹ ਵੀ ਦਿਖਾਣਾ, ਉਹ ਵੀ ਦਿਖਾਣਾ, ਜਿਹੜਾ ਤੁਹਾਨੂੰ ਡਾਇਰੈਕਸ਼ਨ ਜਿਹੜੀ ਤੁਹਾਨੂੰ।
ਕਿਹੜਾ ਕਾਗਜ਼ ਆ? ਕਾਹਦੀ ਡਾਇਰੈਕਸ਼ਨ? ਤੁਸੀਂ ਮੈਨੂੰ ਕਿਹੜਾ ਦੱਸਿਆ ਲਿਆਉਣ ਵਾਸਤੇ? ਮੈਨੂੰ ਦੱਸ ਦੇ, ਮੈਂ ਲੈ ਕੇ ਆਂਦਾ।
10 ਮਿੰਟ ਰੁਕ ਜਾਂਦੇ ਆ, ਅੱਧਾ ਘੰਟਾ ਰੁਕ ਜਾਂਦੇ ਆ।
ਘਰੇ ਪਏ ਨੇ
ਤੁਸੀਂ ਸ਼ਾਮ ਦਾ ਰੱਖੋ ਟਾਈਮ,
ਕਿਹੜੇ ਵੇਲੇ ਦਾ ਬੋਲਦੇ?
ਤੁਸੀਂ ਰੱਖੋ ਸ਼ਾਮ ਦਾ 7 ਵਜੇ ਆ ਜਾਓ।
7 ਵਜੇ ਤੋਂ ਬਾਹਰ ਦੇਣਾ, ਫਿਰ ਇਹਨਾਂ ਨੇ ਦੂਰ ਜਾਣਾ ਹੁੰਦਾ। ਕੱਲ੍ਹ ਦਾ ਰੱਖ ਲਓ,
ਕੱਲ੍ਹ ਨਹੀਂ ਤਰੀਕ ਆ ਮੇਰੀ ਗੱਲ,
ਪਰਸੋਂ ਰੱਖ ਲਓ।
ਪਰਸੋਂ ਦਾ ਰੱਖ ਲਓ।
ਇੱਕ ਜਿਹੜੀ NRI party, ਉਹਨਾਂ ਨੇ ਇੱਕ ਇਲਜ਼ਾਮ ਲਾਇਆ ਬੈਂਸਾਂ ਨਾਲ, ਤੁਹਾਡਾ ਕੀ ਹਿਸਾਬ ਕਿਤਾਬ? ਬੈਂਸ ਕਹਿੰਦੇ ਵੀ ਬੈਂਸ ਫੋਨ ਕਰਦੇ ਆ ਥਾਣੇ ਵਿੱਚੋਂ ਵੀ।
ਲਿਆਓ, ਕੋਈ ਪ੍ਰੂਫ ਹੈਗਾ?
ਦਵਾ ਪ੍ਰੂਫ ਇਹ ਵੀ ਬੈਂਸਾਂ ਨੂੰ ਬਦਨਾਮ ਕੀਤਾ।
ਮੈਂ ਉਹੀ ਬੋਲਿਆ ਵੀ ਤੁਹਾਡੀ ਫੋਟੋਆਂ ਉਹਨਾਂ ਨੇ ਭੇਜੀਆਂ ਬੈਂਸਾਂ ਨਾਲ ਕਾਫੀ।
ਨਹੀਂ, ਬੈਂਸ ਨਾਲ ਤਾਂ ਮੈਂ ਦੇਖੋ ਜੀ, ਅਸੀਂ ਫੈਨ ਆ ਬੈਂਸ ਦੇ। ਇਹਦਾ ਮਤਲਬ ਇਹ ਥੋੜ੍ਹੀ ਆ ਵੀ ਹਾਂ ਵੀ ਉਹ ਫੋਨ ਕਰਦਾ ਥਾਣੇ ਜਾਂ ਉਹ ਕਰਦਾ।
ਅੱਛਾ ਜੀ। ਇੱਕ ਫੈਨ ਤੇ ਜਿਹੜੀਆਂ ਫੋਟੋਆਂ ਜਿਹੜੀਆਂ ਮੇਰੇ ਕੋਲ ਵੀ, ਜਿੱਦਾਂ ਵੀ ਆਪਾਂ ਜਨਮ ਦਿਨ ਮਨਾਉਂਦੇ ਆ, ਮੂੰਹ ਮਿੱਠਾ ਕਰਦੇ ਪਏ ਬਾਹਲਾ, ਜਿੱਦਾਂ ਕਰੀਬੀ ਇੱਕ ਦਿਖਾ, ਇੱਕ ਹੁੰਦਾ ਫੈਨ, ਇੱਕ ਹੁੰਦਾ ਕਰੀਬੀ ਹੁੰਦਾ, ਇਹ ਉੱਦਾਂ ਦਿਖਦੇ ਪਏ ਆ।
ਉਹਦੀ ਕਿਸੇ ਨੂੰ ਕਰੀ ਜਾਵੇ।
ਭਾਜੀ ਹੁਣ ਮੇਰੀ ਗੱਲ ਸੁਣੋ, ਪਾਰਟੀ ਵਰਕਰ ਨੂੰ ਜਦੋਂ ਹੁਣ ਕੀ ਬੰਦਾ ਕਹਿ ਸਕਦੇ, ਠੀਕ ਹੈ ਕਿ
ਉਹ ਤਾਂ ਹੁਣ ਜਦੋਂ ਇਹਨਾਂ ਨੇ ਵੀ ਲਿਖਿਆ, ਭੈਣਾਂ ਲਿਖਿਆ, ਬੈਂਸ ਨੇ ਤਾਂ ਕੇ ਗਈ ਆ।
ਕੋਈ ਪਾਰਟੀ ਦੇ ਵਿੱਚ ਉੱਦਾਂ ਤੁਹਾਡੇ ਕੋਈ?
ਕੀ ਉਹਦਾ ਨਾਂ ਕੀ, ਮੈਂ ਨਾਮ ਨਹੀਂ ਜਾਣਦੀ।
ਉਹਦਾ ਕੋਈ ਨਹੀਂ ਹੈਗਾ ਜੀ, ਠੀਕ ਹੈ ਕਿ ਹੁਣ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਠੀਕ ਹੈ।
ਹੂੰ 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 ਹੂੰ।
ਸਜ਼ਾ ਇਹਨਾਂ ਨੂੰ ਵੀ ਹੋਣੀ ਸਾਰਿਆਂ ਨੂੰ, ਸਜ਼ਾ ਇਹਨੂੰ ਵੀ ਹੋਣੀ ਹੈ, ਇਹਦੀ ਜਗ੍ਹਾ ਵੀ ਨਹੀਂ ਮਿਲਣੀ ਇਹਨੂੰ, ਸਾਰੀ ਉਮਰ ਜਗ੍ਹਾ ਨਹੀਂ ਖਾਲੀ ਹੁੰਦੀ ਇਹ, ਠੀਕ ਹੈ।
ਅੱਛਾ। ਉਹ ਕਦ ਉਹ ਜਗ੍ਹਾ ਖਾਲੀ ਨਹੀਂ ਖਾਲੀ ਹੁੰਦੀ?
ਭੱਜੇ ਤਾਂ ਫਿਰਦੇ ਨੇ ਇਹ ਲੋਕ। ਕਿਹੜੀ?
ਜਗ੍ਹਾ ਕਿਉਂ ਨਹੀਂ ਖਾਲੀ?
ਇਹ ਭਾਈ ਸਾਹਿਬ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਸਾਨੂੰ ਕਬਜ਼ਾ ਮਿਲਿਆ,
ਉਹ ਜਨਾਬ, ਮੈਂ ਨਹੀਂ ਪੁੱਛਦਾ, ਯਾਨੀ ਕਿ ਮਲਕੀਤੀ ਨਾਲ ਉਹਨਾਂ ਦੇ।
ਮਲਕੀਤੀ ਉਹਦੀ ਰਹੂਗੀ ਜੀ, ਪਰ ਜਿਹੜਾ ਉਹ ਫਰੋਡ ਕਰ ਗਈ ਨਾ, ਜਾਲੀ ਬੰਦਾ ਖੜਾ ਕਰਕੇ ਕਬਜ਼ਾ ਲੈ ਗਈ ਸਾਡੇ ਕੋਲੋਂ, ਠੀਕ ਹੈ, ਉਹ ਸਜ਼ਾ ਵੀ ਹੋਣੀ ਉਹਨਾਂ ਨੂੰ, ਪਲੱਸ ਹਰਜਾਨਾ ਵੀ ਦੇਣਾ ਪੈਣਾ।
ਹਾਂਜੀ। ਅੱਛਾ। ਅੱਛਾ। ਅੱਛਾ, ਮਾਲਕ ਉਹੀ ਰਹਿਣਗੇ ਪਰ ਕਬਜ਼ਾ ਤੁਹਾਡੇ ਕੋਲ ਰਹੂਗਾ।
ਮਾਲਕ ਉਹੀ ਰਹਿਣਗੇ, ਕਬਜ਼ਾ ਖਾਲੀ ਨਹੀਂ ਹੋ ਸਕਦਾ, ਸਾਰੀ ਉਮਰ ਨਹੀਂ ਖਾਲੀ ਹੋ ਸਕਦਾ।
ਇਹ ਸਾਰੀ ਉਮਰ ਨਹੀਂ ਖਾਲੀ ਹੁੰਦਾ।
ਹਾਂ, ਜਿੱਥੇ ਮਰਜ਼ੀ ਭੱਜ ਲੈਣ, ਜਿਨ੍ਹਾਂ ਨੂੰ ਸਜ਼ਾ ਹੋਣੀ, ਸਜ਼ਾ ਵੀ ਪੂਰੀ ਹੋਣੀ ਆ,
ਯਾਨੀ ਕਿ ਹੁਣ ਗੱਲ ਸਮਝ ਆਈ, ਜਾਣੀ ਹੈ ਤਾਂ ਤੁਹਾਡਾ ਕਬਜ਼ਾ ਹੀ ਹੈ ਨਾ।
ਕਬਜ਼ਾ ਹੀ ਹੈ।
ਇਹ ਤੁਹਾਡੇ ਲੱਗਦੇ ਕੀ ਹੈ ਜੀ, ਇਹ ਜਿਹੜੇ ਬਾਹਰਲੇ ਹੈਗੇ ਨੇ, ਕੀ ਅਮਰਜੀਤ ਕੌਰ?
ਸਕੀ ਨਨਾਣ ਆ ਮੇਰੀ।
ਸਕੀ ਨਨਾਣ।
ਸਕੀ ਨਨਾਣ।
ਸਕੀ ਭੈਣ ਨੇ ਆਪਣੇ ਸਕੇ ਭਰਾ ਦੇ ਪਹਿਲਾਂ ਚੋਰੀ ਦਾ ਝੂਠਾ ਪਰਚਾ ਦਰਜ ਕਰਾਇਆ।
ਅੱਛਾ।
ਇਸ ਮਕਾਨ 'ਚ ਕੋਈ ਚੋਰੀ ਨਹੀਂ ਹੋਈ।
ਤੁਸੀਂ ਕਿਹੜੀ ਜਗ੍ਹਾ ਤੇ, ਤੁਹਾਡਾ ਜਿਹੜੇ ਇਹਨਾਂ ਦੇ ਤੁਹਾਡੇ ਹਸਬੰਡ, ਕੀ ਨਾਮ ਉਹਨਾਂ ਦਾ?
ਤਾਰਾ ਸਿੰਘ।
ਤਾਰਾ ਸਿੰਘ।
ਜਿਹੜੇ ਤਾਰਾ ਸਿੰਘ ਜੀ, ਉਹ ਪਹਿਲਾਂ ਰਹਿੰਦੇ ਕਿੱਥੇ ਸੀ?
ਇੱਥੇ ਹੀ ਰਹਿੰਦੇ ਸੀ ਸ਼ੁਰੂ ਤੋਂ।
ਇੱਥੇ ਰਹਿੰਦੇ, ਸ਼ੁਰੂ ਤੋਂ ਹੀ ਰਹਿੰਦੇ ਨੇ, ਮੇਰੇ ਵਿਆਹ ਤੋਂ ਪਹਿਲਾਂ ਦੇ ਰਹਿੰਦੇ ਨੇ।
ਇਹ ਕਿਹੜੇ ਸੰਨ ਦੇ ਬਾਹਰ ਗਏ ਨੇ?
ਇਹ ਮੇਰੇ ਵਿਆਹ ਤੋਂ ਪਹਿਲਾਂ ਦੇ ਗਏ ਨੇ।
ਅੱਛਾ, ਤੁਹਾਡੇ ਵਿਆਹ ਤੋਂ ਪਹਿਲਾਂ ਦੇ।
ਹਾਂ।
ਤੇ ਜਦੋਂ ਉਹਨਾਂ ਦਾ ਕਹਿਣਾ ਵੀ ਜਦੋਂ ਮੇਰੇ ਤੁਹਾਡੀ ਕੋਈ ਇਹਨਾਂ ਦਾ ਮੈਂ ਤੁਹਾਡੀ ਬੇਟੀ ਦੀ ਕੋਈ ਆਪਾਂ ਜੋ ਵੀ ਲਵ ਮੈਰਿਜ ਕੁਛ ਹੋਈ ਹੈ, ਉਸ ਤੋਂ ਬਾਅਦ ਮੈਂ ਕਿਹਾ ਵੀ ਰਹਿ ਲਓ, ਚਲੋ ਇੱਥੇ ਮੇਰਾ ਭਰਾ ਦਰ ਬਦਰ ਧੱਕੇ ਖਾ ਰਿਹਾ।
ਗੱਲ ਹੀ ਲਾਏ ਹੋਏ ਨੇ।
ਉਹ ਯਾਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਪਤਾ ਕੀ ਆ?
ਬੇਵਕੂਫ ਨਹੀਂ ਹੁੰਦੇ, ਪੜ੍ਹੇ ਲਿਖੇ ਜੱਜ ਹੁੰਦੇ ਨੇ ਜਿਨ੍ਹਾਂ ਨੇ ਸਾਨੂੰ
ਜਨਾਨੀ ਪਤਾ ਕੀ ਕਹਿੰਦੀ ਆ? ਮੇਰਾ 3 ਕਰੋੜ ਰੁਪਈਆ ਲੱਗ ਗਿਆ, 50 ਲੱਖ ਮੈਂ ਹੋਰ ਲਾ ਦੂੰ।
ਉਹਨੇ ਕਿਹੜੀ
20 ਤਰੀਕ ਨੂੰ, 20 ਦਸੰਬਰ ਨੂੰ ਮੈਨੂੰ ਧਮਕੀ ਦਿੱਤੀ ਉਹਨੇ। ਉਸ ਤੋਂ ਬਾਅਦ ਪਰਚਾ ਦਰਜ ਕਰਾਇਆ।
ਉਹ ਵੀ ਤੁਹਾਡੇ ਕੋਲ ਰਿਕਾਰਡਿੰਗ ਹੈ?
ਰਿਕਾਰਡਿੰਗ ਨਹੀਂ ਹੈਗੀ, ਮੈਂ ਤਾਂ ਬਿਆਨ ਲਿਖਾਏ ਹੋਏ ਨੇ ਸਾਰੇ।
ਅੱਛਾ।
ਸਾਰੇ ਬਿਆਨ ਲਿਖਾਏ ਹੋਏ ਨੇ।
ਯਾਨੀ ਤੁਹਾਡੀ ਵੀ ਗੱਲਾਂ ਉਦਾਂ ਹੀ ਹਵਾ 'ਚ, ਉਹਨਾਂ ਦੀ ਵੀ ਹਵਾ 'ਚ ਹੀ ਸਾਰੀ।
ਨਹੀਂ, ਸਾਡੀ ਹਵਾ 'ਚ ਨਹੀਂ ਹੈਗੀਆਂ।
ਹਾਂ।
ਸਾਡੇ ਕੋਲ ਡਾਕੂਮੈਂਟਰੀ ਐਵੀਡੈਂਸ ਆ ਸਾਰੇ।
ਅੱਛਾ।
ਠੀਕ ਹੈ ਨਾ?
ਪੈਸਾ ਸਾਡੇ ਨਾਲ।
ਆਪਾਂ ਫਿਰ
ਅਸੀਂ ਪੁਲਿਸ ਨੂੰ ਖਰੀਦ ਲੈਂਦੇ ਆ ਇਹ, ਠੀਕ ਹੈ, ਪਰ ਅਦਾਲਤਾਂ ਤੇ ਬੈਠੀਆਂ ਨੇ, ਸਾਨੂੰ ਅਦਾਲਤ ਤੇ ਪੂਰਾ ਭਰੋਸਾ ਹੈ।
ਕਦ ਦਾ ਸਮਾਂ ਰੱਖੀਏ?
ਸਾਡੇ ਗੁਰੂ ਰਾਮਦਾਸ।
ਪਰਸੋਂ ਦਾ ਰੱਖੋ ਟਾਈਮ।
ਕਿਹੜਾ ਟਾਈਮ?
ਤੁਸੀਂ ਦੱਸੋ।
ਪਰਸੋਂ ਤੁਸੀਂ ਸਵੇਰੇ 12 ਵਜੇ ਦਾ ਰੱਖ ਲਓ, ਆਪਣੇ ਡਾਕੂਮੈਂਟੇਸ਼ਨਸ ਤੁਸੀਂ ਇਕੱਠੇ ਕਰ ਲਿਓ।
ਰੱਖ ਲਓ। ਰੱਖ ਲਓ। ਮੈਂ ਤੁਸੀਂ 2 ਤਰੀਕ ਨੂੰ ਰੱਖਿਓ, ਨਾਲੇ ਇਹਨਾਂ ਦੇ ਪ੍ਰੂਫ, ਨਾਲੇ ਵੀਡੀਓ ਤੁਹਾਨੂੰ ਮੈਂ ਹੁਣੇ ਦਿਖਾ ਦਿੰਦਾ, ਜਿਹੜਾ ਇਹਨੇ ਸਮਾਨ ਤੇ ਮੇਰਾ ਚੋਰੀ ਕੀਤਾ, ਜੋ ਵੀ ਕੀਤਾ ਇਹਨਾਂ ਨੇ।
ਜੋ ਵੀ ਤੁਹਾਡੇ ਕੋਲ ਐਵੀਡੈਂਸ ਆ ਤੁਸੀਂ ਦੇਣੇ ਆ, 2 ਤਰੀਕ ਦਾ ਟਾਈਮ।
ਭਾਜੀ, ਐਵੀਡੈਂਸ ਵੀ ਮੈਂ ਤਾਂ ਆਪਣਾ ਵਰਜਨ ਰੱਖਣਾ।
2 ਤਰੀਕ ਦਾ।
ਮੈਂ ਤੁਹਾਨੂੰ ਆਪ ਦਿਖਾ ਦੂੰ ਡਾਕੂਮੈਂਟ, ਤੁਸੀਂ ਦੇਖ ਲਿਓ।
ਕਿੰਨੇ ਵਜੇ ਬ੍ਰਦਰ?
12 ਵਜੇ ਜੋ ਮਰਜ਼ੀ ਰੱਖ ਲਓ ਟਾਈਮ।
2 ਤਰੀਕ ਨੂੰ 12 ਵਜੇ ਆਪਾਂ ਕਿੱਥੇ ਮਿਲੀਏ? ਕਿਹੜੀ ਜਗ੍ਹਾ ਮਿਲੀਏ?
12 ਵਜੇ ਰੱਖ ਮੇਰੀ ਦੁਕਾਨ ਤੇ ਆ ਜਾਓ।
ਕਿਹੜੀ ਜਗ੍ਹਾ?
ਪਰ ਤੁਸੀਂ ਆਓਗੇ ਨਾਲ, ਇਹਨਾਂ ਨੇ ਨਹੀਂ ਆਣਾ।
ਜਿਹੜਾ ਮੈਂ ਸਾਂਝੀ ਜਗ੍ਹਾ ਤੇ ਆਣਾ ਨਾ ਤੇਰੀ ਨਾ ਇਹਨੇ, ਜਿਹੜੇ ਇੱਕ ਬੰਦੇ ਜਿਹੜੇ ਵੀ ਮਦਦ, ਜਿਹੜੇ ਉਹਨਾਂ ਕੋਲ ਪ੍ਰੂਫ ਆ ਤੁਹਾਡੇ ਖਿਲਾਫ, ਜਿੰਨਾ ਕੋਲ ਪ੍ਰੂਫ ਤੁਹਾਡੇ ਆ, ਜੋ ਤੁਹਾਡੇ ਕੋਲ ਉਹਨਾਂ ਦੇ
ਆਹ ਫਾਟਕਾਂ ਤੇ ਰੱਖ ਲਓ ਜੀ। ਜਿਹੜੇ ਆ ਫਾਟਕ ਦੇ ਪਿੱਲਰ ਆ ਨਾ, ਆਪਾਂ ਇੱਥੇ ਮਿਲ ਲਾਂਗੇ ਕੋਈ।
ਚਲੋ ਠੀਕ ਹੈ।
ਠੀਕ ਹੈ।
ਠੀਕ ਹੈ। ਮੈਂ
ਵੈਸੇ ਲਿਖਿਆ ਹੋਇਆ ਨਾ ਪ੍ਰਾਪਰਟੀ ਦੇ ਸਟੇ ਆ ਕੋਰਟ ਦਾ, ਉਧਰ ਵੀ ਲਿਖਿਆ ਹੋਇਆ। ਐਵੇਂ ਆਪਾਂ ਹਵਾ 'ਚ ਨਹੀਂ ਲਿਖਤਾ।
ਮੈਂ ਇਹਨੂੰ ਕੀ ਕਿਹਾ?
ਆਹ 5 ਸਾਲ ਹੋ ਗਏ ਲਿਖੇ ਨੂੰ, ਕਿਸੇ ਦੀ ਹਿੰਮਤ ਨਹੀਂ ਕਿ ਵੀ ਮੈਂ ਮਟਾ ਦੇਵੇ ਇਹਨੂੰ।
ਮੈਂ ਕਿਹਾ ਜੋ ਤੇਰੇ ਕੋਲ ਹੈ ਤੂੰ ਦਿਖਾ ਦੀ ਹੈ, ਜੋ ਉਹਨਾਂ ਕੋਲ ਹੈ ਦਿਖਾ ਦੇ। ਮੈਂ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ।
5 ਮਿੰਟ 'ਚ ਕੰਮ ਪੈ ਗਿਆ ਜੀ ਮੈਨੂੰ।
ਨਹੀਂ, ਉਹ ਤਾਂ ਉਹੀ ਹੁੰਦਾ ਨਾ ਦੁੱਧ ਦਾ।
ਆ ਗਿਆ, ਆ
ਮੈਂ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ।
ਪੁਲਿਸ ਨਹੀਂ ਨਾ ਕਰਦੀ ਉਹਨਾਂ
ਦੁੱਧ ਦਾ ਦੁੱਧ ਪਾਣੀ ਪਾਣੀ ਦੀ ਅਦਾਲਤਾਂ ਕਰਨਗੀਆਂ। ਤੁਸੀਂ ਮੇਰਾ
ਉਹ ਤਾਂ ਆਪਾਂ ਤਾਂ ਤੁਹਾਡਾ ਦਿਖਾ ਹੀ ਦੇਣਾ ਹੈ।
ਤੁਸੀਂ ਵਰਜਨ ਲਓ ਬਸ।
ਹਾਈ ਕੋਰਟ ਵਾਲੇ ਕਰਨਗੇ, ਨੜਕਾ
ਮੈਂ
ਵੈਸੇ ਲਿਖਿਆ ਹੋਇਆ ਨਾ ਪ੍ਰਾਪਰਟੀ ਦੇ ਸਟੇ ਆ ਕੋਰਟ ਦਾ, ਉਧਰ ਵੀ ਲਿਖਿਆ ਹੋਇਆ। ਐਵੇਂ ਆਪਾਂ ਹਵਾ 'ਚ ਨਹੀਂ ਲਿਖਤਾ।
ਮੈਂ ਇਹਨੂੰ ਕੀ ਕਿਹਾ?
ਆਹ 5 ਸਾਲ ਹੋ ਗਏ ਲਿਖੇ ਨੂੰ, ਕਿਸੇ ਦੀ ਹਿੰਮਤ ਨਹੀਂ ਕਿ ਵੀ ਮੈਂ ਮਟਾ ਦੇਵੇ ਇਹਨੂੰ।
ਮੈਂ ਕਿਹਾ ਜੋ ਤੇਰੇ ਕੋਲ ਹੈ ਤੂੰ ਦਿਖਾ ਦੀ ਹੈ, ਜੋ ਉਹਨਾਂ ਕੋਲ ਹੈ ਦਿਖਾ ਦੇ। ਮੈਂ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ।
5 ਮਿੰਟ 'ਚ ਕੰਮ ਪੈ ਗਿਆ ਜੀ ਮੈਨੂੰ।
ਨਹੀਂ, ਉਹ ਤਾਂ ਉਹੀ ਹੁੰਦਾ ਨਾ।